ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਬਾਣੀ 'ਚ ਬੜੀਆਂ ਪੰਕਤੀਆਂ ਨੇ। ਜਪਜੀ ਸਾਹਿਬ ਜੀ ਤੋਂ ਇਹਦੀ ਆਰੰਭਤਾ ਹੋਈ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਨ ਤੋਂ ਬਾਅਦ ਮੰਨਣਾ, ਮੰਨੇ ਦੀਆਂ ਪੌੜੀਆਂ ਵੀ ਸੁਣ ਕੇ ਮੰਨ ਲੈਣਾ, ਫਿਰ ਜਿਹੜਾ ਮੰਨ ਲਏਗਾ ਉਹਨਾਂ ਪਦਵੀਆਂ ਦਾ ਜ਼ਿਕਰ, ਜਿਹੜਾ ਉਹਨਾਂ ਪਦਵੀਆਂ ਦਾ ਭਾਗੀ ਬਣ ਗਿਆ ਉਹਦੇ ਬਾਰੇ ਬਾਣੀ ਨੇ ਆਖਿਆ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੈ ਪਛਤਾਏ। ਸੁਣਨ ਦੀ ਬੜੀ ਜ਼ਿਆਦਾ ਮਹਾਨਤਾ ਹੈ, ਪੜ੍ਹਨ ਨਾਲੋਂ, ਗਾਣ ਨਾਲੋਂ ਸੁਣਨ ਨੂੰ ਉੱਚਾ ਦੱਸਿਆ ਗਿਆ, ਉੱਤਮ ਦੱਸਿਆ ਗਿਆ ਸਤਿਗੁਰਾਂ ਦੀ ਬਾਣੀ ਵਿੱਚ। ਤਿੰਨ ਵਾਰੀ ਪਵਿੱਤਰ ਪਵਿੱਤਰ ਆਖੀਏ ਤੇ ਇੱਕ ਪੁਨੀਤ ਬਣਦਾ ਹੈ। ਪਵਿੱਤਰ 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 ਪੁਨੀਤ। ਸਤਿਗੁਰੂ ਕਹਿੰਦੇ ਨੇ, ਕਹਤੇ ਪਵਿੱਤ ਸੁਣਤੇ ਪੁਨੀਤ। ਕਹਿਣ ਵਾਲਾ ਇੱਕ ਵਾਰੀ ਆਪਣੇ ਹਿਰਦੇ ਦਾ ਨਾਮ ਜਲ ਨਾਲ ਇਸ਼ਨਾਨ ਕਰਾਂਦਾ ਹੈ ਤੇ ਸੁਣਨ ਵਾਲੇ ਦਾ ਹਿਰਦਾ ਤਿੰਨ ਵਾਰੀ ਪਵਿੱਤਰ ਹੋ ਜਾਂਦਾ ਹੈ। ਸੁਣਨ ਵਾਲਾ ਤਿੰਨ ਵਾਰੀ ਨਾਮ ਰੂਪੀ ਅੰਮ੍ਰਿਤ ਜਲ ਦੇ ਨਾਲ ਆਪਣੇ ਹਿਰਦੇ ਦਾ ਇਸ਼ਨਾਨ ਕਰਾ ਲੈਂਦਾ ਹੈ। ਸਾਹਿਬਾਂ ਨੇ ਪਾਵਨ ਬਾਣੀ ਦੇ ਵਿੱਚ ਇਹ ਬਚਨ ਕੀਤੇ ਵੀ ਗੁਰਸਿੱਖਾ, ਤੂੰ ਪਾਕ ਬਾਣੀ ਨੂੰ ਤਵੱਜੋ ਦੇ ਕੇ ਸੁਣੀਂ। ਤਾਂ ਬਾਬੇ ਨੇ ਆਦਿ ਬਾਣੀ 'ਚ ਸੁਣਨ ਦੀਆਂ ਪੌੜੀਆਂ ਨੂੰ ਪਹਿਲੋਂ ਉਚਾਰਨ ਕਰਕੇ ਆਖਿਆ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਵੀ ਸੁਣ ਕੇ ਦੁੱਖਾਂ ਦਾ, ਪਾਪਾਂ ਦਾ, ਦਲਿੱਦਰਾਂ ਦਾ, ਕਲੇਸ਼ਾਂ ਦਾ ਨਾਸ ਹੋਏਗਾ। ਦੁਖ ਰੋਗ ਸੰਤਾਪ ਉਤਰੇ ਸੁਣੇ ਸੱਚੀ ਬਾਣੀ, ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਪਰ ਚੇਤੇ ਰੱਖਿਓ, ਕਿਤੇ ਨਹੀਂ ਕਿਹਾ 11 ਦਿਨ, 21 ਦਿਨ, 20 ਦਿਨ, 25 ਦਿਨ, 2 ਦਿਨ, 4 ਦਿਨ, ਮਹੀਨਾ, 40 ਦਿਨ। ਸਤਿਗੁਰਾਂ ਆਖਿਆ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਗੁਰਬਾਣੀ ਨੂੰ ਜਪਣ ਦੀ ਜਦੋਂ ਵੀ ਗੱਲ ਆਏਗੀ ਤੇ ਅੱਠੇ ਪਹਿਰ ਦੀ ਗੱਲ ਕੀਤੀ ਗਈ, ਸਵਾਸ ਸਵਾਸ ਚਿੰਤਨ ਕਰਨ ਦੀ ਗੱਲ ਕੀਤੀ ਗਈ ਵੀ ਤੂੰ ਹਰ ਵੇਲੇ ਗਾਣਾ ਹੈ, ਹਰ ਵੇਲੇ ਜਪਣਾ ਹੈ, ਹਰ ਵੇਲੇ ਆਰਾਧਨਾ ਕਰਨੀ ਹੈ। ਜਦੋਂ ਹਰ ਵੇਲੇ ਕਰੇਗਾ, ਹੁਣ ਮਨੁੱਖ ਨੇ ਪੇਟ ਦੀ ਭੁੱਖ ਨੂੰ ਮਿਟਾਉਣਾ ਹੈ ਤੇ ਤਿੰਨ ਵਕਤ ਤਕਰੀਬਨ ਘੱਟੋ ਘੱਟ ਤਿੰਨ ਵਕਤ ਭੋਜਨ ਚਾਹੀਦਾ ਹੈ। ਸਾਡੇ ਖਾਣ ਪੀਣ ਦਾ ਜਿਹੜਾ ਕਰਮ ਹੈ ਉਹ ਬੈੱਡ ਟੀ ਤੋਂ ਆਰੰਭ ਹੁੰਦਾ ਹੈ। ਅਸੀਂ ਸਵੇਰੇ ਚਾਹ ਤੋਂ ਆਪਣੀ ਪ੍ਰਾਰੰਭਤਾ ਕੀਤੀ, ਜਿਹਨੇ ਚਾਹ ਨਹੀਂ ਪੀਣੀ ਉਹ ਕੁਝ ਨਾ ਕੁਝ ਉਹਨੇ ਆਪਣੀ ਜ਼ਿੰਦਗੀ 'ਚ ਬਣਾਇਆ ਵੀ ਮੈਂ ਇਹ ਕੁਝ ਪੀਵਾਂਗਾ, ਜੂਸ ਪੀਵਾਂਗਾ, ਦੁੱਧ ਦਾ ਸੇਵਨ ਕਰਾਂਗਾ। ਖਾਲੀ ਅਸੀਂ ਆਰੰਭਤਾ ਨਹੀਂ ਕਰਦੇ, ਖਾਲੀ ਅਸੀਂ ਆਪਣੇ ਜੀਵਨ ਨੂੰ ਆਰੰਭ ਕਰਨ ਤੋਂ ਗੁਰੇਜ਼ ਕਰਨੇ ਵੀ ਖਾਲੀ ਪੇਟ ਸਾਡੀ ਜ਼ਿੰਦਗੀ ਚੱਲੇਗੀ ਨਹੀਂ। ਪੁਰਾਤਨ ਸਮੇਂ 'ਚ ਤਿੰਨ ਵਕਤ ਬੱਝੇ ਭੋਜਨ ਸਨ, ਸਵੇਰੇ ਨਾਸ਼ਤਾ, ਦੁਪਹਿਰ ਦਾ ਭੋਜਨ ਤੇ ਰਾਤ ਦਾ। ਅੱਜ ਕੀ ਹੈ, ਜਿਹੜੇ ਪੇਟ ਦੀ ਭੁੱਖ ਨੂੰ ਮਿਟਾਉਣ ਵਾਸਤੇ ਕਮਾਉਂਦਾ ਹੈ ਉਹਨੂੰ ਵਕਤ ਸਿਰ ਭੋਜਨ ਨਹੀਂ ਦੇ ਰਿਹਾ, ਸਮਿਓਂ ਬੇਸਮੇਂ ਤੇ ਭੋਜਨ ਖਾਧਾ ਜਾਂਦਾ ਹੈ। ਤੇ ਬਹੁਤਾਤ ਵਿੱਚ ਅਸੀਂ ਭੋਜਨ ਖਾ ਰਹੇ ਹਾਂ ਦੂਜੇ ਦੇ ਹੱਥਾਂ ਦਾ ਬਣਿਆ ਹੋਇਆ, ਮੁੱਲ ਖਰੀਦਿਆ ਹੋਇਆ ਭੋਜਨ।
ਪੇਟ ਦੇ ਸੁੱਖਾਂ ਦਾ ਇੰਨਾ ਧਿਆਨ ਰੱਖਿਆ। ਸਤਿਗੁਰਾਂ ਦੀ ਪਾਕ ਬਾਣੀ ਨੇ ਆਖਿਆ ਵੀ ਸਾਰੇ ਸੁੱਖ ਪਰਮੇਸ਼ਰ ਕੋਲ ਸਨ, ਪਰ ਤੂੰ ਕੇਵਲ ਪੇਟ ਦੇ ਸੁੱਖਾਂ ਤੱਕ ਸੀਮਤ ਰਹਿ ਗਿਆ। ਕਈ ਵਾਰੀ ਇੰਨਾ ਸੁੱਖ ਦੇਣ ਦੀ ਕੋਸ਼ਿਸ਼ ਕੀਤੀ ਵੀ ਉਸੇ ਸੁੱਖ ਦੇ ਬਦਲੇ ਵਿੱਚ ਪੇਟ ਨੂੰ ਰੋਗ ਲੱਗ ਗਿਆ। ਆਪੇ ਕਹਿੰਦਾ ਵੀ ਅੱਜ ਤੇ ਸਵਾਦ 'ਚ ਇੰਨਾ ਖਾ ਗਿਆ ਵੀ ਫਿਰ ਦਵਾਈ ਦੀ ਵੀ ਵਰਤੋਂ ਕਰਨੀ ਪਈ। ਸਤਿਗੁਰਾਂ ਆਖਿਆ ਜਿਵੇਂ ਪੇਟ ਦੀ ਭੁੱਖ ਨੂੰ ਸੰਸਾਰ ਦਾ ਭੋਜਨ ਮਿਟਾਉਂਦਾ ਹੈ, ਇਸੇ ਤਰ੍ਹਾਂ ਆਤਮਾ ਦੀ ਭੁੱਖ ਨੂੰ ਪਰਮਾਤਮਾ ਦੇ ਨਾਮ ਰੂਪੀ ਭਜਨ ਦੇ ਭੋਜਨ ਦੀ ਲੋੜ ਹੈ। ਆਪਾਂ ਹੁਣੇ ਸ਼ਲੋਕ ਪੜ੍ਹਿਆ, ਤੇਰਾ ਕੀਤਾ ਜਾਤੋ ਨਾਹੀ। ਇਹਦੇ ਤੋਂ ਪਹਿਲਾਂ ਜਿਹੜਾ ਸ਼ਬਦ ਹੈ ਮੁੰਦਾਵਣੀ, ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਇੱਕ ਸਤਿਗੁਰਾਂ ਆਖਿਆ ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਇੱਕ ਥਾਲ ਦੇ ਰੂਪ ਵਿੱਚ ਜਾਣਿਓ। ਥਾਲ ਵਿੱਚ ਤਿੰਨ ਵਸਤੂ ਪਈਓ, ਤਿੰਨ ਵਸਤੂਆਂ ਪਾਈਆਂ ਨੇ, ਕਿਹੜੀਆਂ? ਸੱਤ ਦੀ, ਸੰਤੋਖ ਦੀ, ਵਿਚਾਰ ਦੀ। ਅੱਗੇ ਸਾਹਿਬ ਕਹਿਣ ਲੱਗੇ ਇੱਥੇ ਬਸ ਨਹੀਂ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ। ਮੈਂ ਨਾਮ ਅੰਮ੍ਰਿਤ ਪਾਇਆ ਇਹਦੇ ਵਿੱਚ ਜਿਹਦਾ ਸਾਰਿਆਂ ਨੂੰ ਆਸਰਾ ਹੈ। ਫਿਰ ਸਾਹਿਬ ਆਖਿਆ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਜੇ ਇਹਨੂੰ ਕੋਈ ਖਾ ਲਏ ਤੇ ਖਾਣ ਤੋਂ ਬਾਅਦ ਵੇਖੋ ਜੀ ਪਚਾ ਲੈ, ਭੁੰਚੈ ਦਾ ਅਰਥ ਹੁੰਦਾ ਪਚਾ ਲੈਣਾ। ਭੋਜਨ ਖਾਧਾ ਹੋਇਆ ਪਚਿਆ ਨਹੀਂ ਤੇ ਮਨੁੱਖ ਬਿਮਾਰ ਹੋ ਗਿਆ। ਖਾਧਾ ਤੇ ਖੁਸ਼ੀ 'ਚ ਸੀ, ਬੜੇ ਚਾਅ ਨਾਲ ਮੁੱਲ ਮੰਗਾਇਆ, ਪਰ ਕਹਿੰਦਾ ਵੀ ਨਹੀਂ ਪਚਿਆ। ਜਿੰਨੇ ਦਾ ਭੋਜਨ ਮੰਗਾਇਆ ਸੀ ਉਦੋਂ 10 ਗੁਣਾ ਵੱਧ ਪੈਸੇ ਦਵਾਈ ਤੇ ਖਰਚ ਹੋ ਗਏ, ਪੇਟ ਤਾਂ ਖਰਾਬ ਹੀ ਹੋ ਗਿਆ ਬਿਲਕੁਲ। ਸਤਿਗੁਰਾਂ ਆਖਿਆ ਪਚੇ ਤਾਂ ਅਸਰ ਤਾਂ ਹੋਵੇਗਾ। ਨਾਮ ਸੇਵਾ ਸਿਮਰਨ ਵੀ ਜੇ ਅੰਦਰ ਪਚਾ ਕੇ ਰੱਖੇਗਾ। ਪੰਜ ਬਾਣੀਆਂ ਪੜ੍ਹ ਕੇ 5000 ਨੂੰ ਦੱਸੇ ਵੀ ਆਪਾਂ ਤੇ ਪੜ੍ਹ ਲੈਂਦੇ ਹਾਂ ਜੀ, ਪੱਕਾ ਹੈ ਨਿਤਨੇਮੀ, ਮੈਂ ਤੇ ਦੱਸਣਾ ਨਹੀਂ। ਸਤਿਗੁਰਾਂ ਆਖਿਆ ਬਾਣੀ ਪੜ੍ਹਨੀ, ਸੇਵਾ ਕਰਨੀ, ਸਿਮਰਨ ਕਰਨਾ, ਇਹ ਨਹੀਂ ਜਣਾਣਾ। ਪੁੰਨ ਦਾਨ ਵੀ ਨਹੀਂ ਜਣਾਣਾ। ਸਤਿਗੁਰਾਂ ਆਖਿਆ ਖੇਹ ਪਾ ਲੈਂਦਾ ਹਾਥੀ ਦੀ ਨਿਆਈਂ ਆਪਣੇ ਸਿਰ 'ਚ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇਹ ਜਿਉ ਕੁੰਚਰ ਇਸ਼ਨਾਨ। ਕਿ ਮੈਂ ਤੇ ਫਲਾਣੇ ਥਾਂ ਆਟਾ ਦੇ ਕੇ ਆਇਆ, ਇੰਨੇ ਪੈਸੇ ਮਹੀਨੇ ਬਾਅਦ ਕਟਾਨਾ, ਇੰਨੀ ਵਾਰੀ ਯਾਤਰਾ ਕਰਨਾ, ਆਪਾਂ ਤੇ ਢੰਡੋਰਾ ਪਿੱਟਿਆ। ਹੁਣ ਠੇਕੇ ਦੀ ਬੋਤਲ, ਹਫੀਮ ਦਾ ਨਸ਼ਾ, ਸਮੈਕ ਦਾ ਨਸ਼ਾ, ਮਾੜੇ ਕਰਮ ਜਿਹੜੇ ਨੇ ਉਹ ਕਦੀ ਨਹੀਂ ਦੱਸੇ ਕਿਸੇ ਨੇ, ਨਾ ਹੀ ਬੋਰਡ 'ਚ ਪਾਏ ਕਿ ਆਪਾਂ ਇੰਨੇ ਮਾੜੇ ਕੰਮ ਵੀ ਕਰਨੇ ਆ, ਇੰਨੇ ਦੀ ਸ਼ਰਾਬ ਵੀ ਪੀਂਦੇ ਹਾਂ, ਘਰਦਿਆਂ ਤੋਂ ਵੀ ਛੁਪਾਉਂਦਾ। ਇਹ ਪਤਾ ਹੈ ਕਲੇਸ਼ ਹੋਏਗਾ ਜੇ ਮੈਂ ਘਰ ਦੱਸਿਆ। ਚੰਗੇ ਕਰਮ ਨੇ। ਇਹੀ ਕਾਰਨ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ 'ਤੇ ਮੰਦਾ ਅਸਰ ਪੈ ਰਿਹਾ ਹੈ। ਉਹ ਜੋ ਕੋਈ ਤੁਹਾਨੂੰ ਵੇਖ ਰਹੇ ਨੇ ਕਰਦਿਆਂ ਨੂੰ, ਜੋ ਕੋਈ ਤੁਹਾਡੇ ਬੋਲਾਂ ਨੂੰ ਸੁਣਦੇ ਨੇ, ਉਹਨੂੰ ਧਾਰਨ ਕਰ ਲੈਂਦੇ ਹਨ। ਤੇ ਸਤਿਗੁਰਾਂ ਆਖਿਆ ਤੇਰੇ ਘਰ ਵਿੱਚ ਨਾਮ ਦੀ ਆਵਾਜ਼ ਗੂੰਜੇ, ਕਿਉਂਕਿ ਜਦੋਂ ਨਾਮ ਗੂੰਜੇਗਾ, ਜਦੋਂ ਸੇਵਾ ਤੇ ਸਿਮਰਨ ਦੇ ਪੰਧ ਵਿੱਚ ਤੂੰ ਜੁੜ ਜਾਏਗਾ, ਉਦੋਂ ਤੇਰਾ ਨਹੀਂ ਤੇਰੇ ਸਾਰੇ ਪਰਿਵਾਰ ਦਾ ਉਧਾਰ ਹੋ ਜਾਏਗਾ। ਇਹ ਦੁੱਖ ਤੇਰੇ ਨੇੜੇ ਨਹੀਂ ਆਉਣਗੇ, ਕਿਉਂਕਿ ਇਹ ਤੇ ਚਲੇ ਜਾਣੇ ਨੇ। ਪਰ ਵਾਰ-ਵਾਰ ਆਖਿਆ ਵੀ ਗਾਣੇ ਪੈਣਗੇ, ਸੁਣਨੇ ਪੈਣਗੇ ਪ੍ਰਭੂ ਦੇ ਗੁਣ।
ਰਸਨਾ ਗੁਣ ਗੋਪਾਲ ਨਿਤ ਗਾਇਨ। ਆਪਾਂ ਆਖਿਆ ਜਾਂਦੇ ਨਹੀਂ, ਬਾਬਾ ਤੇ ਕਹਿੰਦਾ ਇੱਥੇ ਰੋਕ ਹੈ, ਜਿਵੇਂ ਪਾਣੀ ਨੂੰ ਰੋਕਣ ਲਈ ਬੰਨ ਲਾਈਦਾ ਹੈ, ਇਸੇ ਤਰ੍ਹਾਂ ਤੈਨੂੰ ਨਾਮ ਦਿੱਤਾ ਮੈਂ। ਇਹ ਇੱਕ ਥਾਲ ਹੈ, ਜਦੋਂ ਤੂੰ ਇਹ ਵਸਤੂ ਖਾ ਕੇ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇੱਥੇ ਵੀ ਇਹ ਨਹੀਂ ਆਖਿਆ ਵੀ 40 ਦਿਨ 11 ਦਿਨ ਮੱਥਾ ਟੇਕੀ। ਮੈਨੂੰ ਸ਼ਰਮ ਆਉਂਦੀ, ਕਈ ਇਹ ਚਲੀਆ ਕਰਦੇ ਨੇ, ਮੱਥਾ ਟੇਕਿਆ ਜੀ 40 ਦਿਨ ਅਰਦਾਸ ਕਰਦੇ ਹੋ, ਸਿਰਫ ਮੱਥਾ ਟੇਕਣ ਦਾ ਚਲੀਆ। ਤੇ ਮੱਥਾ ਵੀ ਅਸੀਂ ਟੇਕਦੇ ਨਹੀਂ, ਸਿਰ ਮਾਰਨੇ ਆ ਬਸ ਰੱਬ ਨੂੰ। ਨਾ ਬਾਬੇ ਦੀ ਗੱਲ ਸੁਣੀ, ਨਾ ਬਾਬੇ ਦੇ ਕੋਲ ਬੈਠੇ, ਬਸ ਆਏ ਬੜੇ ਭੱਜੇ ਦੌੜੇ, ਉੱਤੇ ਗਏ ਵਾਪਸ ਆ ਗਏ। ਸਤਿਗੁਰਾਂ ਆਖਿਆ ਗੁਰੂ ਕੋਲ ਤੇ ਆਏਗਾ ਤੇ ਜਿਸ ਕਾ ਤਨ ਮਨ, ਜਿਹੜਾ ਸਰੀਰ ਲਈ ਫਿਰਨਾ ਨਾ, ਜਿਸ ਕਾ ਤਨ ਮਨ, ਇਹ ਤਨ ਇਹ ਮਨ, ਤਨ ਸਭ ਤਿਸ ਕਾ, ਇਹ ਦੌਲਤ ਇਹ ਸਾਰਾ ਕੁਝ ਉਹਦਾ ਹੈ। ਸੋਈ ਸੁਘੜ ਸੁਜਾਨੀ, ਉਹ ਬੜਾ ਪ੍ਰਵੀਣ ਹੈ, ਸਿਆਣਾ ਹੈ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਇਹਦੇ ਕੋਲ ਆਣ ਕੇ ਸੁਣਾਈ। ਤੋ ਕਿਸੇ ਰਿਸ਼ਤੇਦਾਰ ਕੋਲ ਜਾਈਏ, ਉਹਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈਏ, ਉਹਦੇ ਘਰੋਂ ਵਾਪਸ ਆ ਜਾਈਏ, ਉਹ ਤਾਂ ਨਾਰਾਜ਼ ਹੋ ਜਾਏਗਾ ਵੀ ਤੂੰ ਤਾਂ ਬੈਠਾ ਹੀ ਨਹੀਂ, ਗੱਲ ਵੀ ਨਹੀਂ, ਆਇਆ ਕਿਉਂ, ਸਾਨੂੰ ਦੱਸਿਆ ਹੀ ਨਹੀਂ। ਹੁਣ ਦੱਸਣਾ ਤਾਂ ਪਏਗਾ ਨਾ ਵੀ ਤੈਨੂੰ ਮਿਲਣ ਆਇਆ, ਅੱਜ ਟਾਈਮ ਸੀ। ਆਪਾਂ ਬਾਬੇ ਕੋਲ ਆਏ, ਬਾਬੇ ਨੂੰ ਆਪਣੀ ਜ਼ਿੰਦਗੀ ਦਾ ਹਾਲ ਸੁਣਾਇਆ ਨਹੀਂ, ਬਾਬੇ ਨੇ ਅੱਗੋਂ ਹੁਕਮ ਵਿੱਚ ਸਾਨੂੰ ਕੀ ਆਖਿਆ ਉਹ ਸੁਣਿਆ ਹੀ ਨਹੀਂ, ਤੇ ਫਿਰ ਉਲਾਂਭੇ ਦਿੱਤੇ ਜੀ ਆਪਾਂ ਤੇ ਮੱਥਾ ਵੀ ਟੇਕਦੇ ਹਾਂ, ਪਤਾ ਨਹੀਂ ਕਿਉਂ ਕਲੇਸ਼ ਨਹੀਂ ਜਾਂਦੇ ਘਰ ਚੋਂ, ਪਤਾ ਨਹੀਂ ਕਿਉਂ ਰੋਗੀ ਹੋ ਗਏ ਹਾਂ, ਪਤਾ ਨਹੀਂ ਕਿਉਂ ਦੁੱਖ ਸਾਡੀ ਜ਼ਿੰਦਗੀ 'ਚ ਆ ਗਏ ਨੇ। ਸਤਿਗੁਰ ਆਖਿਆ ਸੁਣਾਉਣਾ ਪਏਗਾ। ਗੁਰੂ ਅੱਗੇ ਪੱਲਾ ਅੱਡ ਕੇ, ਝੋਲੀ ਅੱਡ ਕੇ, ਹੱਥ ਜੋੜ ਕੇ ਆਖੀ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇਕ ਊਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ, ਇਕ ਅਰਦਾਸ ਭਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਤੇ ਸ਼ਰਨ ਆਇਆਂ ਦੀ ਉਹ ਲਾਜ ਰੱਖਦਾ। ਫਿਰ ਜਿੱਥੇ ਤੁਸੀਂ ਜਾਓਗੇ ਨਾ, ਇਹ ਸ਼ਰਨ ਵਿੱਚ ਆ ਗਏ, ਫਿਰ ਤਾਤੀ ਵਾਉ ਨਾ ਲੱਗ ਗਈ। ਕੀ ਹੁੰਦਾ ਜੀ? ਪਾਰ ਬ੍ਰਹਮ ਸ਼ਰਣਾਈ। ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਸਮਾਂ ਮੇਰੇ ਕੋਲ ਘੱਟ ਹੈ, ਕੋਈ 10-12 ਮਿੰਟ ਨੇ। ਛੋਟੀ ਜਿਹੀ ਗਾਥਾ ਮੈਨੂੰ ਸੰਖੇਪ ਕਰ ਦਿਆਂਗਾ। ਇੱਕ ਸੇਵਕ ਨੂੰ, ਸਿੰਧੀ ਗੁਜਰਾਤੀ ਨੂੰ ਬਲੱਡ ਕੈਂਸਰ ਦਾ ਰੋਗ ਹੋ ਗਿਆ, ਸਿਰ ਵਿੱਚ ਰਸੌਲੀ। ਹੋ ਸਕਦਾ ਪਹਿਲੋਂ ਆਪ ਜੀ ਨੇ ਇਹ ਗਾਥਾ ਸੁਣੀ ਹੋਵੇ। ਗਿਆਨੀ ਸੰਤ ਸਿੰਘ ਮਸ਼ਕੀਨ ਜੀ ਉਹਨੂੰ ਸਟੇਜ 'ਤੇ ਬਿਠਾ ਕੇ ਉਹਦੇ ਤੋਂ ਸੁਣਵਾਉਂਦੇ ਸਨ ਇਹ ਕਥਾ।
ਅਮਰੀਕੀ ਕੌਂਸਲ ਖਾਨੇ ਵਿੱਚ ਇਹਨੇ 5 ਸਾਲ ਨੌਕਰੀ ਕੀਤੀ ਸੀ, ਬੜਾ ਵੱਡਾ ਵਿਗਿਆਨਕ ਸੀ। ਸਾਰੇ ਪਾਸਿਓਂ ਜਵਾਬ ਹੋ ਗਿਆ। ਹੁਣ ਸਿਰ 'ਚ ਰਸੌਲੀ, ਬਲੱਡ ਕੈਂਸਰ ਦਾ ਰੋਗ, ਆਪਰੇਸ਼ਨ ਕੋਈ ਨਹੀਂ ਸੀ ਕਰਦਾ ਵੀ ਜੇ ਕਰਾਏਗਾ ਤੇ ਮੌਤ। ਇਹਦੀ ਘਰਵਾਲੀ ਬਾਣੀ ਪੜ੍ਹਦੀ ਸੀ। ਸਿੰਧੀ ਬਹੁਤਾਤ ਵਿੱਚ ਮੰਨਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੀ ਬੜੀ ਸ਼ਰਧਾ ਗੁਰੂ ਗ੍ਰੰਥ ਸਾਹਿਬ 'ਚ, ਬੜਾ ਟਿਕਾਅ ਉਹਨਾਂ ਦੇ ਮਨ ਨੂੰ ਹੁੰਦਾ ਸਤਿਗੁਰਾਂ ਦੇ ਦਰਸ਼ਨ ਕਰਕੇ। ਤੇ ਆਪਾਂ ਇਹ ਠੱਪਾ ਨਹੀਂ ਲਾਇਆ ਵੀ ਆਪਾਂ ਪੰਜ ਕਕਾਰੀ ਜਾਂ ਸਿੱਖ ਹੀ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ। ਸਤਿਗੁਰਾਂ ਆਖਿਆ ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ, ਇਹਨੂੰ ਸਾਰੇ ਮੰਨਦੇ ਨੇ। ਉਹਨੂੰ ਕੋਈ ਸਿੱਖ ਸੇਵਕ ਕਹਿੰਦਾ ਵੀ ਤੁਸੀਂ ਬਾਣੀ ਪੜ੍ਹਦੇ ਹੋ, ਮੇਰੀ ਇੱਕ ਸਲਾਹ ਲੈ ਲਓ। ਜੇ ਸਾਰੇ ਜਵਾਬ ਦੇ ਗਏ ਨੇ, ਇੱਕ ਡਾਕਟਰ ਰਹਿੰਦਾ, ਇੱਕ ਹਸਪਤਾਲ 'ਚ ਤੁਸੀਂ ਨਹੀਂ ਗਏ। ਉਹਨੇ ਆਖਿਆ ਉਹ ਕਿਹੜਾ ਹੈ? ਕਹਿਣ ਲੱਗਾ ਉਹ ਹੈ ਦਰਬਾਰ ਸਾਹਿਬ, ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਦਾ ਘਰ। ਇਹਨੂੰ ਕਿਹਾ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਉਹਨੇ ਆਖਿਆ ਵੀ ਉੱਥੇ ਕੀ ਹੋਵੇਗਾ? ਕਹਿਣ ਲੱਗਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬੜੀ ਤਾਕਤ ਹੈ, ਇੱਕ ਪਾਠ ਕਰਾ ਦਿਓ ਬਾਣੀ ਦਾ। ਹੁਣ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਤੇ ਵਾਰੀ ਨਹੀਂ ਆਉਂਦੀ ਛੇਤੀ ਛੇਤੀ, ਸਾਲ ਸਾਲ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਇੰਨੇ ਪਾਠ ਦੀ। ਇਹਨਾਂ ਆ ਕੇ ਆਪਣੀ ਹਾਲਤ ਬਿਆਨ ਕੀਤੀ, ਕੋਈ ਸਿਫਾਰਸ਼ੀ ਮਨੁੱਖ ਲੱਭਿਆ ਤੇ ਇਹਨਾਂ ਨੂੰ ਵਾਰੀ ਮਿਲੀ। ਉਸ ਸੇਵਕ ਨੂੰ ਪਾਠ ਵਾਲੇ ਕਮਰੇ ਚੋਂ ਕਹਿੰਦਾ ਮੈਨੂੰ ਸਟਰੇਚਰ ਤੇ ਪਾ ਕੇ ਲਗਾਏ। ਆਪ ਕਹਿੰਦਾ ਜੀ ਆਪਣੀ ਗਾਥਾ। ਉਹ ਦੱਸਦਾ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕਿ ਜਦੋਂ ਅਰਦਾਸ ਦੀ ਆਰੰਭਤਾ ਹੋਈ, ਹੁਕਮ ਹੋਇਆ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਸ਼ੁਰੂ ਹੋਇਆ ਤੇ ਮੈਨੂੰ ਇੰਝ ਲੱਗਾ ਵੀ ਮੇਰੇ ਆਲੇ ਦੁਆਲੇ ਬੜੇ ਡਾਕਟਰ ਨੇ, ਮੇਰਾ ਇਲਾਜ ਸ਼ੁਰੂ ਹੋ ਗਿਆ। ਜਦੋਂ ਇਹ ਪੰਕਤੀਆਂ ਪੜ੍ਹੀਆਂ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਉਹ ਕਹਿੰਦਾ ਮੇਰੇ ਸਰੀਰ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਤੋਂ ਲੈ ਕੇ ਮੇਰੇ ਤਨ ਤੱਕ ਇੱਕ ਰੋਸ਼ਨੀ ਆਈ, ਸਿਰਫ ਜਿਹੜੀ ਮੈਨੂੰ ਵਿਖਾਈ ਦਿੱਤੀ। ਮੈਂ ਆਪਣੇ ਘਰਦਿਆਂ ਨੂੰ, ਸੰਬੰਧੀਆਂ ਨੂੰ, ਇੱਥੋਂ ਤੱਕ ਕਿ ਪਾਠ ਸੁਣਨ ਵਾਲੇ ਪ੍ਰੇਮੀ ਨੂੰ ਵੀ ਪੁੱਛਿਆ, ਉਹਨੇ ਆਖਿਆ ਮੈਨੂੰ ਕੁਝ ਨਹੀਂ ਵਿਖਾਈ ਦਿੱਤਾ ਤੇ ਮੇਰੀ ਪੀੜਾ ਘਟਣੀ ਆਰੰਭ ਹੋਈ। ਸਮਾਪਤੀ ਤੱਕ ਮੇਰਾ ਸੰਪੂਰਨ ਰੋਗ ਸਮਾਪਤ ਹੋ ਗਿਆ। ਦੂਜੇ ਦਿਨ ਮੈਂ ਬਹਿ ਕੇ ਪਾਠ ਸਰਵਣ ਕੀਤਾ, ਤੀਜੇ ਦਿਨ ਮੈਂ ਚੱਲਣਾ ਫਿਰਨਾ ਆਰੰਭ ਕਰ ਦਿੱਤਾ। ਜਦੋਂ ਜਾ ਕੇ ਬਾਹਰ ਸਮਾਪਤੀ ਤੋਂ ਬਾਅਦ ਸਾਰੇ ਟੈਸਟ ਕਰਾਏ ਤੇ ਉਹ ਡਾਕਟਰ ਹੈਰਾਨ ਸੀ ਕਿ ਮੈਨੂੰ ਦੱਸ ਇਲਾਜ ਕਰਾ ਕੇ ਕਿੱਥੋਂ ਆਇਆ, ਨਾ ਮੇਰੇ ਸਿਰ ਦੀ ਰਸੌਲੀ ਰਹੀ ਤੇ ਨਾ ਮੇਰੇ ਬਲੱਡ ਕੈਂਸਰ ਦਾ ਰੋਗ ਰਿਹਾ। ਇੰਨੀ ਤਾਕਤ ਰੱਖਦੀ ਬਾਣੀ। ਸਤਿਗੁਰਾਂ ਆਖਿਆ ਸੀ ਅਰਦਾਸ ਕਰਨ ਦਾ ਤਰੀਕਾ ਤੈਨੂੰ ਆ ਗਿਆ, ਝੋਲੀ ਅੱਡ ਕੇ ਖਲੋ ਜਾਏ, ਬਾਬਾ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਇੰਨੀ ਭਾਵਨਾ ਬਣਾਵਾਂਗੇ ਤਾਂ ਦੁੱਖ ਦੂਰ ਹੋਣਗੇ। ਪਰ ਅਸੀਂ ਭਾਵਨਾ ਕਿ ਅਸੀਂ ਤੇ ਨੇੜੇ ਨਹੀਂ ਲੱਗੇ। ਨੇੜੇ ਨਾ ਲੱਗਣ ਦਾ ਕਾਰਨ ਹੈ ਸਾਡੀ ਜ਼ਿੰਦਗੀ 'ਚ ਕਾਹਲੀ, ਬੜਾ ਤੇਜ਼ ਦੌੜ ਰਹੇ ਹਾਂ ਅਸੀਂ। ਸਵੇਰੇ ਬੱਚਿਆਂ ਨੂੰ ਇੱਕ ਆਸਥਾ ਚੈਨਲ 'ਚ ਕਥਾ ਕਰਦਾ ਸਾਧੂ, ਉਹ ਕਹਿੰਦਾ ਰਸੋਈ ਦਾ ਨਾਂ ਰਸੋਈ ਤਾਂ ਰੱਖਿਆ ਗਿਆ ਸੀ, ਉਹ ਥਾਂ ਜਿੱਥੇ ਰਸ ਭਰੇ ਭੋਜਨ ਤਿਆਰ ਹੋਣ। ਇਹਦਾ ਨਾਂ ਅਸੀਂ ਅੰਗਰੇਜ਼ਾਂ ਤੋਂ ਲੈ ਲਿਆ ਕਿਚਨ। ਕਿਚਨ ਦੇ ਅੱਖਰੀ ਅਰਥ ਨੇ, ਉਹ ਕਹਿੰਦਾ ਕਿਚ ਕਿਚ। ਉਹ ਮਾਂ ਆਪਣੇ ਬੱਚੇ ਨੂੰ ਕਹਿੰਦਾ ਆਵਾਜ਼ਾਂ ਮਾਰਦਿਆਂ ਉਠਾ ਰਹੀ ਵੀ ਬੱਸ ਆ ਗਈ, ਝਿੜਕਾਂ ਵੀ ਦਿੰਦੀ, ਤੂੰ ਉੱਠਿਆ ਨਹੀਂ, ਫੋਨ ਛੱਡ, ਆਹ ਕਰ। ਤੇ ਫਿਰ ਅਗਲੇ ਦਿਨ ਕਿਸੇ ਸੰਤ ਕੋਲ ਵੀ ਗਈ ਵੀ ਬੱਚੇ ਦਾ ਸੁਭਾਅ ਬੜਾ ਚਿੜਚਿੜਾ ਹੈ। ਤੇ ਸਾਧੂ ਕਹਿੰਦਾ ਹੈ ਕਿ ਮਾਂ ਚਿੜਚਿੜਾ ਹੀ ਹੋਵੇਗਾ। ਉਹਨੇ ਆਖਿਆ ਕਿਉਂ, ਕੀ ਗੁਨਾਹ ਹੋ ਗਿਆ, ਕਿਵੇਂ ਚਿੜਚਿੜਾ? ਕਹਿੰਦਾ ਵੀ ਚਿੜਚਿੜਾਪਣ ਤੇ ਤੂੰ ਪਾਇਆ, ਉਹਦੀ ਰੋਟੀ ਪਕਾਉਂਦਿਆਂ ਵੀ ਝਿੜਕਾਂ ਸਨ, ਖਵਾਉਂਦਿਆਂ ਵੀ ਝਿੜਕਾਂ ਸਨ, ਵੀ ਸਕੂਲ ਤੋਂ ਲੇਟ ਹੋ ਗਿਆ। ਨਾ ਤੇ ਮਾਂ ਆਪ ਵਕਤ ਸਿਰ ਉੱਠੀ ਤੇ ਨਾ ਬਾਬੇ ਦੀ ਪਾਕ ਬਾਣੀ ਵਾਹਿਗੁਰੂ ਦਾ ਮੰਤਰ, ਮੂਲ ਮੰਤਰ ਦਾ ਪਾਠ ਕਰਕੇ ਬੱਚੇ ਨੂੰ ਉਠਾਇਆ। ਜਿਹੜੀਆਂ ਮਾਵਾਂ ਵਾਹਿਗੁਰੂ ਦੀ ਆਵਾਜ਼ ਕੰਨਾਂ ਵਿੱਚ ਦੇ ਕੇ ਆਪਣੇ ਬੱਚਿਆਂ ਨੂੰ ਉਠਾਉਣਗੀਆਂ, ਉਹ ਗੁਰੂ ਦੇ ਲੜ ਵੀ ਲੱਗਣਗੇ ਤੇ ਸੁਭਾਅ ਵੀ ਚਿੜਚਿੜਾ ਨਹੀਂ ਹੋਏਗਾ। ਉਹ ਕਹਿੰਦਾ ਬਸ ਕਿਚਨ 'ਚ ਤਿਆਰ ਕੀਤਾ ਭੋਜਨ ਕਿਚ ਕਿਚ ਹੀ ਬਣ ਜਾਂਦਾ ਤੇ ਜਿਹੜਾ ਵੀ ਖਾਏਗਾ ਉਹ ਕ੍ਰੋਧੀ ਹੋਵੇਗਾ। ਤੇ ਸਾਰਿਆਂ ਨੂੰ ਲੱਗਾ ਹੋਇਆ ਜੀ ਬਲੱਡ ਪ੍ਰੈਸ਼ਰ ਦਾ ਰੋਗ, ਬੱਚਿਆਂ ਨੂੰ ਹੋ ਗਿਆ, ਸ਼ੂਗਰ ਦੇ ਰੋਗੀ ਹੋ ਗਏ ਸੀ। ਐਡਾ ਵੱਡਾ ਸ਼ਬਦ ਦਾ ਸਾਡੇ ਕੋਲ ਸਮਾਨ ਹੁੰਦਿਆਂ, ਗੁਰੂ ਸਾਹਿਬਾਂ ਦੀ ਪਾਕ ਬਾਣੀ ਕੋਲ ਹੁੰਦਿਆਂ, ਉਹ ਤਾਕਤ ਸਾਡੇ ਕੋਲ ਹੁੰਦਿਆਂ ਜਿਸ ਤਾਕਤ ਦੇ ਨਾਲ ਕੋਹੜੀਆਂ ਦਾ ਕੋਹੜ ਕੱਟਿਆ ਜਾਂਦਾ, ਵੱਡੇ ਵੱਡੇ ਪਾਪੀਆਂ ਦਾ ਉਧਾਰ ਹੋ ਜਾਂਦਾ। ਪਰ ਅਸੀਂ ਫਿਰ ਖਾਲੀ ਹੀਣੇ ਫਿਰ ਰਹੇ ਹਾਂ। ਇਹਦੇ 'ਚ ਸਾਡਾ ਦੋਸ਼ ਹੈ ਕਿ ਅਸੀਂ ਬਾਣੀ ਨੂੰ ਸਮਝਿਆ ਨਹੀਂ। ਸਾਡਾ ਤਾਂ ਇੱਕੋ ਮਕਸਦ ਹੁੰਦਾ ਵੀ ਬਾਬਾ ਆਇਆ, ਛੇਤੀ ਪਾਠ ਸ਼ੁਰੂ ਹੋ ਜਾਏ ਤੇ ਛੇਤੀ ਬਾਬਾ ਚਲਾ ਜਾਏ। ਪਹਿਲਾ ਕੰਮ ਸਾਡਾ ਹੁੰਦਾ ਸਮਾਪਤੀ ਤੇ ਵੀ ਪਹਿਲੋਂ ਬਾਬੇ ਨੂੰ ਘਰ ਛੱਡ ਆਓ, ਕਿਉਂਕਿ ਸਾਡੇ ਕੋਲ ਨਾ ਥਾਂ ਹੈ ਨਾ ਸਾਡੇ ਕੋਲ ਸਮਾਂ ਹੈ। ਵੇਖੋ, ਜਿਹਦੇ ਤੋਂ ਕੰਮ ਲੈਣਾ ਉਹਨੂੰ ਸਮਾਂ ਤੇ ਦੇਣਾ ਪੈਂਦਾ। ਕਿਸੇ ਅਫਸਰ ਤੋਂ ਕੰਮ ਲੈਣਾ ਨਾ ਲਾਈਨ 'ਚ ਲੱਗਣਾ ਪੈਂਦਾ, ਕਈ ਕਈ ਘੰਟੇ ਉਡੀਕ ਕਰਾਉਂਦਾ। ਪਰ ਆਪਾਂ ਤੇ ਅਰਦਾਸ ਹੁੰਦਿਆਂ ਆਖਣਾ ਵੀ ਕਰ ਦਿਓ ਸੁੱਖ ਆਸਣ, ਛੇਤੀ ਬਾਬਾ ਘਰ ਜਾਏ। ਮੈਨੂੰ ਬੜਾ ਚਾਅ ਚੜ੍ਹਿਆ ਸੀ। ਇੱਕ ਪ੍ਰੇਮੀ ਨੇ ਆਖਿਆ ਵੀ ਅਸੀਂ ਚਾਹੁੰਦੇ ਹਾਂ ਇੱਕ ਮਹੀਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਘਰ ਰਹੇ, ਜਿਹੜਾ ਪਾਠ ਤੁਸੀਂ ਕੀਤਾ ਨਾ ਅਸੀਂ ਹੌਲੀ ਹੌਲੀ ਦੋਵੇਂ ਜੀ ਆਪ ਕਰਾਂਗੇ ਜੀ। ਮੈਂ ਮਿਲਾ ਸਕਦਾ, ਹਰੇ ਮਹਾਰਾਜਾ ਇਨਕਲੇਵ ਵਿੱਚ ਨੇ, SDO retire ਹੈ ਬਿਜਲੀ ਮਹਿਕਮੇ 'ਚ। ਉਹ ਕਹਿੰਦਾ ਹੱਥ ਜੋੜ ਕੇ ਬੇਨਤੀ, ਗੁਰੂ ਦਾ ਵਾਸਤਾ ਪਾ ਕੇ ਕਹਿੰਦਾ ਕਿ ਮੈਨੂੰ ਓਨਾ ਚਿਰ ਸਤਿਗੁਰਾਂ ਦਾ ਸਰੂਪ ਮੇਰੇ ਘਰ ਰਹਿਣ ਦਿਓ। ਤੁਸੀਂ ਪਾਠ ਸੁਣਾਇਆ ਮਹੀਨੇ 'ਚ, ਮੈਥੋਂ ਮਹੀਨੇ 'ਚ ਹੋਵੇ, 2 ਮਹੀਨਿਆਂ 'ਚ ਹੋਵੇ, ਮੈਂ ਪੂਰਾ ਕਰਾਂਗਾ, ਮੈਨੂੰ ਆਨੰਦ ਬੜਾ ਆਇਆ।
ਫਿਰ ਗੁਰੂ ਤਰੁੱਟਦਾ। ਇੱਕੋ ਬੱਚੀ ਉਹਨਾਂ ਕੋਲ ਤੇ ਡਾਕਟਰ ਹੈ ਬੜੀ ਵੱਡੀ। ਉਹਨੇ ਆਖਿਆ, ਧਨ ਦੀ ਮੈਨੂੰ ਥੋੜ ਨਹੀਂ, ਪਰ ਬਾਣੀ ਸੁਣ ਕੇ ਟਿਕਾ ਬੜਾ ਆਇਆ, ਇਸ ਕਰਕੇ ਚਾਹੁੰਦਾ ਮੈਂ ਆਪ ਆਨੰਦ ਲਵਾਂ। ਲੈਣਾ ਚਾਹੀਦਾ, ਬਾਣੀ ਨੂੰ ਪੜ੍ਹਨਾ ਨਹੀਂ, ਗਾਣਾ ਨਹੀਂ, ਬਾਣੀ ਤੋਂ ਅਵਸਥਾ ਪ੍ਰਾਪਤ ਕਰਨੀ ਜਿਹਦਾ ਨਾਂ ਹੈ ਆਨੰਦ। ਤੇ ਇਹ ਬਾਣੀ ਸਤਿਗੁਰਾਂ ਆਖਿਆ ਮਿੱਠੀ ਹੈ, ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ, ਜਿਨ ਪੀਤੀ ਤਿਸ ਮੋਖ ਦੁਆਰ। ਨਾ ਤੇ ਗੁਰੂ ਨੂੰ ਲਿਆਉਣ ਲੱਗਿਆ ਕਾਹਲ ਕਰਿਆ ਕਰੋ ਤੇ ਨਾ ਸਮਾਪਤੀ ਤੋਂ ਬਾਅਦ ਲਿਜਾਣ ਲੱਗਿਆ। ਬੜੇ ਪ੍ਰੇਮ ਸਹਿਤ ਸਤਿਗੁਰਾਂ ਦਾ ਅਦਬ ਜਿੰਨਾ ਅਸੀਂ ਕਰਾਂਗੇ, ਓਨਾ ਸਾਡੇ ਘਰ ਵਿੱਚ ਖੁਸ਼ੀਆਂ ਰੌਣਕਾਂ ਆਉਣਗੀਆਂ। ਗੁਰੂ ਰਹਿਮ ਕਰੇ, ਆਪਣਾ ਬਾਣੀ ਦਾ ਬਾਣ ਬਾਣ ਕੇ ਆਪਣੇ ਬੱਚੇ ਸਤਿਗੁਰੂ ਉਹਨਾਂ ਨੂੰ ਸਦਾ ਤੰਦਰੁਸਤੀਆਂ ਰਮਨੀਤ ਸਿੰਘ ਜੀ ਨੂੰ ਬਖਸ਼ਿਸ਼ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ, ਕਾਰੋਬਾਰਾਂ ਵਿੱਚ ਵਾਧੇ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।